ਹੈਲੋ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੇ?
ਹਾਂਜੀ ਠੀਕ ਆ ਜੀ, ਤੁਸੀਂ ਆਪਣਾ ਸੁਣਾਓ।
ਬਸ ਵਧੀਆ, ਤੁਸੀਂ ਦੱਸੋ?
ਹਾਂਜੀ ਠੀਕ ਆ, ਵਧੀਆ ਆ। ਭੈਣ ਜੀ ਤੁਸੀਂ ਪੈਸੇ ਪਹੁੰਚਾਉਣੇ ਸੀਗੇ ਮੇਰੇ।
ਹਾਂਜੀ ਹਾਂਜੀ ਭੈਣ ਜੀ, ਜ਼ਿਆਦਾ ਮੈਨੂੰ ਪਹੁੰਚਾਉਣੇ ਹੀ, ਪੈਸਿਆਂ ਦਾ ਅਰੇਂਜ ਕਰਦੇ ਫਿਰਦੇ ਆ।
ਜੀ ਜੇ ਨਾ ਪਹੁੰਚਾਏ ਤੇ ਮੈਂ ਘਰ ਆਣ ਕੇ ਰੌਲਾ ਪਾਉਣਾ ਵਾ, ਤੇ ਮੈਂ ਤਾਂ ਅੱਗੇ ਬੜੀ ਔਖੇ ਹੋ ਕੇ ਪੈਸੇ ਤੁਹਾਨੂੰ ਦਿੱਤੇ ਹੈਗੇ ਆ।
ਨਹੀਂ ਨਹੀਂ ਭੈਣ ਜੀ, ਇਹ ਕੰਮ ਨਾ ਕਰਿਓ ਤੁਸੀਂ, ਰੌਲਾ ਪਾਉਣ ਵਾਲਾ ਕੰਮ ਨਾ ਕਰਿਓ, ਮੇਰੀ ਨੂੰਹ ਨੂੰ ਨਹੀਂ ਪਤਾ।
ਨਹੀਂ ਨਹੀਂ, ਮੈਂ ਫਿਰ ਰੌਲਾ ਤੇ ਪਾਉਣਾ ਹੀ ਆ, ਫਿਰ ਤੁਸੀਂ ਨਹੀਂ ਭੇਜੇ ਤੇ ਕੀ ਕਰੂੰਗੀ ਫਿਰ ਮੈਂ।
ਇੱਕ ਦੋ ਦਿਨ ਵੇਟ ਕਰੋ, ਜ਼ਰੂਰ ਭੇਜ ਦੂੰਗੀ ਮੈਂ। ਪਤਾ ਕਿਉਂ, ਅੱਗੇ ਤੁਹਾਨੂੰ ਪਤਾ ਮਸਾਂ ਹੀ ਖਲਾਰਾ ਸਾਂਭਿਆ ਵਾ, ਦੇ ਲੈ ਕੇ ਮਸਾਂ ਹੀ ਪਹੁੰਚਿਆ ਇੱਥੋਂ ਤੱਕ, ਤੇ ਹੁਣ ਇਹ ਆ ਮੇਰੀ ਨੂੰਹ ਨੂੰ ਨਾ ਪਤਾ ਲੱਗੇ, ਘਰ ਨਾ ਆਇਓ ਭੈਣ ਜੀ ਤੁਸੀਂ।
ਮੈਂ ਵੀ ਬੜੇ ਪਰਦੇ ਨਾਲ ਤੁਹਾਨੂੰ ਦਿੱਤੇ ਹੈਗੇ ਪੈਸੇ, ਤੇ ਤੁਸੀਂ ਮਤਲਬ ਕਿ ਭੇਜੋ।
ਕੋਈ ਨਹੀਂ ਭੇਜ ਦਊਂਗੀ ਮੈਂ ਤੁਹਾਨੂੰ ਕਹਿਣ ਡਈ ਦੋ ਤਿੰਨ ਦਿਨ ਦੋ, ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਪੈਸੇ ਭੇਜ ਦਾਂਗੀ।
ਹਾਂ ਤੇ ਖਲਾਰਾ ਜ਼ਿਆਦਾ ਵੱਧ ਜਾਊਗਾ ਤੇ ਕੋਈ ਫਾਇਦਾ ਨਹੀਂ ਹੋਣਾ।
ਨਹੀਂ ਨਹੀਂ, ਮੈਂ ਤੇ ਮਸਾਂ ਖਲਾਰਾ ਇਕੱਠਾ ਕਰਨ ਡਈ ਹਾਂ, ਗੱਲ ਨਾ ਕਰੋ ਵੀ ਮੈਂ ਤੇ ਅੱਗੇ ਇਸ ਗੱਲ ਨੂੰ ਬੜਾ ਪਛਤਾਉਣ ਡਈ ਆ। ਚਲੋ ਕੋਈ ਨਹੀਂ, ਮੈਂ ਪੈਸੇ ਤੁਹਾਨੂੰ ਭੇਜ ਦਾਂਗੀ।
ਹਾਂਜੀ।
ਚਲੋ ਠੀਕ ਜੇ।
ਠੀਕ ਆ।
ਭੈਣ ਜੀ ਵੀ ਨਾ ਆਪਣੇ ਥਾਂ ਸੱਚੀ ਆ, ਕਿੰਨਾ ਚਿਰ ਹੋ ਗਿਆ ਵਾ ਪੈਸਿਆਂ ਨੂੰ ਬੋਲੇ ਵੀ ਕਿਉਂ ਨਾ, ਹੁਣ ਤੇ ਚਾਰ ਪੰਜ ਮਹੀਨੇ ਹੋ ਗਏ ਵਿਆਜ ਵੀ ਨਹੀਂ ਦਿੱਤਾ ਜਾਣ ਡਿਆ। ਤੇ ਸਾਬੀ ਵੀ ਇਹਨਾਂ ਨਿਆਣਿਆਂ ਵਾਲੇ ਕੰਮ ਕਰਦਾ, ਜੇ ਭੂਆ ਨੇ ਅੱਧੇ ਪੈਸੇ ਦਿੱਤੇ ਸੀ, ਭੂਆ ਆਂਦੀ ਸਾਰੇ ਕਰ ਦੂੰਗੀ, ਇਹਨੇ ਸ਼ਦਾਈ ਨੇ ਫੋਨ ਤੱਕ ਨਹੀਂ ਕੀਤਾ। ਹੁਣ ਮੈਂ ਜਾਨੀ ਆ ਤੇ ਇਹਨੂੰ ਕਹਿੰਦੀ ਫੋਨ ਕਰ ਆਪਣੀ ਭੂਆ ਨੂੰ। ਆਪੇ ਡਰ ਕੇ ਕੱਪੜੇ ਧੋਤੇ ਆ। ਸਿੰਮੀ ਫੋਨ ਤੇ ਫੜਿਆ ਹੀ ਆ, ਤੇ ਆਪਣੀ ਮੰਮੀ ਨੂੰ ਫੋਨ ਕਰ।
ਕਿਹੜੀ ਗੱਲੋਂ ਮੰਮੀ ਜੀ?
ਉਹਨੂੰ ਕਿਹਾ ਵਾਸ਼ਿੰਗ ਮਸ਼ੀਨ ਚਾਹੇ ਆਪ ਲੈ ਕੇ ਆ ਜਾ, ਚਾਹੇ ਪੈਸੇ ਸੈਂਡ ਕਰ ਦੇ।
ਮੈਂ ਨਹੀਂ ਹੁਣ ਮੰਮੀ ਜੀ ਉਹਨਾਂ ਨੂੰ ਕਹਿਣਾ, ਉਹਨਾਂ ਨੇ ਅੱਗੇ ਬਥੇਰਾ ਖਰਚਾ ਕੀਤਾ ਵਾ, ਬਹੁਤ ਰਜਾਇਆ ਅੱਗੇ।
ਕਾਹਦਾ ਰਜਾਇਆ ਵਾ? ਹਰ ਵਾਰੀ ਰਜਾਇਆ ਰਜਾਇਆ, ਕੀ ਦਿੱਤਾ ਉਹਨਾਂ?
ਹੁਣ ਨਹੀਂ ਮੰਮੀ ਜੀ ਮੈਂ ਕੁਛ ਵੀ ਕਹਿਣਾ।
ਕਹਿਣਾ ਕਿਉਂ ਨਹੀਂ ਤੂੰ?
ਉਦਾਂ ਤਾਂ ਤੁਸੀਂ ਕਹਿੰਦੇ ਕਿ ਸਾਡੇ ਕੋਲ ਇੰਨਾ ਪੈਸਾ ਅੱਗ ਲਾਇਆ ਨਹੀਂ ਮੁੱਕਦਾ, ਤੇ ਹੁਣ ਤੁਸੀਂ ਮੰਗਾਓ ਹਾਂ ਆਪ ਹੀ। ਮੈਂ ਕਿੱਥੋਂ ਕਹਾਂ ਹੁਣ ਆਪਣੇ ਘਰਦਿਆਂ ਨੂੰ? ਹਰ ਇੱਕ ਚੀਜ਼ ਤੁਹਾਨੂੰ ਉਹੀ ਲਿਆ ਕੇ ਦੇਣ।
ਲਿਆ ਕੇ ਦੇਣੀ ਨਹੀਂ, ਅਹਿਸਾਨ ਕਰਨਾ ਉਹਨਾਂ।
ਕੁੜੀ ਦੇ ਅੱਧੀ ਇੰਨਾ ਹੀ ਬਹੁਤ ਵਾ।
ਕੁੜੀ ਦੇਤੀ, ਕੁੜੀ ਬਹੁਤ ਹੈਗੀ, ਅਸਾਂ ਡਿੱਗੀ ਫੇਰ ਕੀ ਦੇਤੀ ਕੁੜੀ, ਹਰ ਕੋਈ ਕੁੜੀ ਵਿਆਹੁੰਦਾ ਹੀ ਆ।
ਨਹੀਂ ਮੰਮੀ ਜੀ, ਮੈਂ ਨਹੀਂ ਜੇ ਕੁਛ ਮੰਗਣਾ, ਹੁਣ ਤੁਸੀਂ ਆਪ ਹੀ ਦੇਖ ਲਓ ਕਿੱਦਾਂ ਕਰਨਾ ਵਾ, ਆਪੇ ਤੇ ਲੈ ਆਓ।
ਮੰਗਣੀ ਕਿ ਨਹੀਂ ਮੰਗਣੀ ਇਹ ਦੱਸ ਤੂੰ ਮੈਨੂੰ।
ਮੰਮੀ ਜੀ ਮੈਂ ਨਹੀਂ ਜੇ ਮੰਗਣੇ, ਮੈਂ ਹੁਣ ਆਪਣੇ ਮਾਪਿਆਂ ਨੂੰ ਹੋਰ ਨਹੀਂ ਜੇ ਤੰਗ ਕਰਨਾ।
ਮੈਂ ਮੰਗਾਉਣੇ ਕਿੱਦਾਂ ਨਹੀਂ ਆ, ਮੈਨੂੰ ਮੰਗਾਉਣੇ ਆਉਂਦੇ ਆ, ਫਿਰ ਜੇ ਏਦਾਂ ਨਾ ਨਾ ਮੰਗਾਏ ਤੇ ਫਿਰ ਦੂਜੀ ਤਰ੍ਹਾਂ ਮੰਗਾਉਂਗੀ ਮੈਂ।
ਮੰਮੀ ਜੀ ਦੂਜੀ ਤਰ੍ਹਾਂ ਤੀਜੀ ਤਰ੍ਹਾਂ ਜਿੱਦਾਂ ਮਰਜ਼ੀ ਕਰ ਲਓ, ਫਰਿੱਜ, ਐਲਸੀਡੀ, ਫਿਰ ਕਾਰ, ਫਿਰ ਆ ਹੁਣ ਇਹਨਾਂ ਨੂੰ ਮਹੀਨਾ ਨਹੀਂ ਪਿਆ ਅਲਮਾਰੀ ਲੈ ਕੇ ਦਿੱਤੀ ਆ। ਹੋਰ ਕੀ ਕੀ ਲੈ ਕੇ ਦੇਣਾ ਤੁਹਾਨੂੰ?
ਨਹੀਂ, ਅਲਮਾਰੀ ਦਿੱਤੀ ਆ ਤੇ ਮੈਨੂੰ ਦਿੱਤੀ ਆ, ਤੇਰੇ ਕੱਪੜੇ ਰੱਖਣ ਨੂੰ ਦਿੱਤੀ ਆ।
ਤੇ ਮੰਮੀ ਜੀ, ਦਿੱਤੀ ਤਾਂ ਹੈ ਨਾ, ਤੁਹਾਡੇ ਕੋਲ ਵੀ ਹੋ ਸਕਦੀ ਸੀ, ਮੈਨੂੰ ਤੁਸੀਂ ਵੀ ਤਾਂ ਦੇ ਹੀ ਸਕਦੇ ਸੀ। ਉਹਨਾਂ ਨੇ ਵੀ ਤਾਂ ਦਿੱਤੀ ਆਪਣੀ ਧੀ ਨੂੰ।
ਕਿਉਂ? ਜਿਹੜਾ ਵੀ ਕੋਈ ਦਿੰਦਾ ਨਾ ਆਪਣੀ ਧੀ ਨੂੰ ਵਰਤਣ ਦਿੰਦਾ, ਸੱਸ ਨੂੰ ਕੋਈ ਨਹੀਂ ਵਰਤਣ ਦਿੰਦਾ।
ਤੇ ਹੈਗੀ ਤੇ ਮੰਮੀ ਜੀ ਤੁਹਾਡੇ ਘਰ 'ਚ ਹੀ ਆ, ਤੁਸੀਂ ਕਿਹੜਾ ਘਰੋਂ ਬਾਹਰ ਜੇ? ਹੈਗੇ ਤੇ ਤੁਸੀਂ ਵੀ ਘਰੇ ਹੀ ਜੇ।
ਮੈਂ ਵਰਤੀ ਤੇਰੀ ਕਦੀ ਅਲਮਾਰੀ?
ਤੇ ਮੰਮੀ ਜੀ, ਰੱਖੋ ਜੋ ਮਰਜ਼ੀ ਰੱਖੋ, ਮੈਂ ਤੁਹਾਨੂੰ ਕਦੇ ਨਾ ਕੀਤੀ ਆ?
ਆਹੋ ਤਾਂ ਕੋ ਕੱਲ ਨੂੰ ਮੁੜ ਕੇ ਕਹੇਂਗੇ ਮੇਰੀ ਆਹ ਚੀਜ਼ ਕੱਢ ਲਈ, ਉਹ ਚੀਜ਼ ਕੱਢ ਲਈ।
ਸਾਰਾ ਕੁਝ ਮੇਰੇ ਮਾਪਿਆਂ ਨੇ ਦਿੱਤਾ ਵਾ, ਹੁਣ ਉਹ ਕੀ ਕੀ ਦੇਣ ਤੁਹਾਨੂੰ, ਦੱਸੋ?
ਜੋ ਵੀ ਕਹਿਣ ਡਈ ਹੈ ਨਾ ਉਹ ਮੰਗਾ ਲਾ, ਠੀਕ ਆ? ਨਹੀਂ ਮੰਗਾਉਣਾ ਤੇ ਤਦ ਦੱਸ ਫਿਰ, ਮੈਨੂੰ ਮੰਗਾਉਣਾ ਆਉਂਦਾ ਵਾ।
ਮੰਮੀ ਜੀ, ਮੈਂ ਨਹੀਂ ਜੋ ਕੁਝ ਕਹਿਣਾ, ਤੁਸੀਂ ਕਰ ਲਓ ਜੋ ਕਰਨਾ ਜੀ।
ਤੇਰੀ ਜ਼ਬਾਨ ਬੰਦ ਹੁੰਦੀ ਨੀ? ਜਿਹੜਾ ਕੰਮ ਕਹਿਣ ਡਈ ਉਹ ਕਰਾਂ, ਕੀਤਾ ਨਹੀਂ ਤੇਰੇ ਕੋਲ?
ਮੰਮੀ ਜੀ, ਮੈਂ ਨਹੀਂ ਜੇ ਕਰਨਾ, ਫਿਰ ਤੁਸੀਂ ਬਾਰ-ਬਾਰ ਮੈਨੂੰ ਤੰਗ ਕਿਉਂ ਕਰਦੇ ਜਾਣ ਕੇ?
ਕਾਹਦਾ ਤੰਗ ਕੀਤਾ? ਕੀ ਤੇਰੇ ਗਲਾਂ 'ਚ ਕੂੜ ਦਿੱਤਾ? ਕੀ ਤੰਗ ਕੀਤਾ ਤੈਨੂੰ?
ਕਦੀ ਜੇ ਮੈਂ ਜੌਬ ਤੇ ਜਾਣ ਨੂੰ ਕਹਿੰਦੀ ਆ, ਤੁਸੀਂ ਤਾਂ ਵੀ ਨਹੀਂ ਜਾਣ ਦਿੰਦੇ ਮੈਨੂੰ।
ਅੱਛਾ ਮੈਡਮ ਜੀ, ਹੁਣ ਤੈਨੂੰ ਮੈਂ ਬਾਹਰ ਜਾਣ ਦਵਾਂ ਹਨਾ, ਤੇ ਦਲੀਜੋਂ ਬਾਹਰ ਪੈਰ ਪਾ ਕੇ ਦੱਸੀ ਤੂੰ ਕਿੱਦਾਂ ਪਾਉਣੀ ਆ।
ਮੰਮੀ ਜੀ, ਮੈਂ ਜੌਬ ਕਰਨੀ ਸੀ ਨਾ, ਤੁਸੀਂ ਮੈਨੂੰ ਮਨਾ ਕਰਦੇ ਜੇ। ਕਦੀ ਹੁਣ ਕਹਿੰਦੇ ਮੇਰੇ ਪੇਕਿਆਂ ਤੋਂ ਉਹ ਮੰਗਾ ਲਾ ਤੇ ਉਹ ਮੰਗਾ ਲਾ। ਮੈਂ ਨਹੀਂ ਜੇ ਕੁਝ ਵੀ ਮੰਗਾਉਣਾ।
ਮੈਂ ਬਾਰ-ਬਾਰ ਨਹੀਂ ਕਹਿਣਾ ਤੈਨੂੰ, ਜਾ ਕੇ ਤੇ ਉਹਨੂੰ ਫੋਨ ਕਰ ਲੈ, ਚਾਹੇ ਮੈਂ ਆਪਣੀ ਨੂੰ ਕਹਿ ਲੈ ਕੇ ਆ ਜਾ।
ਮੈਂ ਨਹੀਂ ਜੇ ਕੁਝ ਵੀ ਮੰਮੀ ਕਰਨਾ। ਹੁਣ ਮੇਰੀ ਨਾ ਗੁੱਤ ਨੂੰ ਹੱਥ ਲੱਗਣਾ ਨਹੀਂ ਚਾਹੀਦਾ ਤੁਹਾਡਾ।
ਲੱਗਣਾ ਕਿੱਦਾਂ ਨਹੀਂ ਚਾਹੀਦਾ? ਚਾਹੇ ਤਾਂ ਫਿਰ ਸਿੱਧੀ ਤਰ੍ਹਾਂ ਮੰਨ ਜਾ, ਤੇ ਨਹੀਂ ਤੇ ਫਿਰ ਮੈਂ ਮਨਾਉਣਾ ਹੁੰਦਾ ਹੀ ਮੈਨੂੰ।
ਨਹੀਂ ਤੇ ਮੰਮੀ ਜੀ, ਥਾਣਾ ਮੈਨੂੰ ਦੂਰ ਨਹੀਂ ਆ, ਲਾਗੇ ਹੀ ਆ।
ਜੇ ਦਲੀਜ ਨਾ ਲੰਘਣ ਨੂੰ ਤਾਂ ਥਾਣੇ ਕਿੱਦਾਂ ਚੱਲ ਜਾਏਂਗੀ ਤੂੰ?
ਫਿਰ ਮੈਂ ਤੁਹਾਨੂੰ ਦੱਸੂਗੀ ਵੀ ਦਿਨੇ ਤਾਰੇ ਕਿੱਦਾਂ ਦਿਖਦੇ ਆ।
ਵੇਖ ਲਾਂਗੇ ਕਿੱਦਾਂ ਦਿਖਦੇ ਆ।
ਤੁਸੀਂ ਮੇਰੇ ਤੇ ਹੱਥ ਚੁੱਕਦੇ ਜੇ, ਤੁਹਾਡੀ ਨੂੰਹ ਆ ਮੈਂ, ਵਿਆਹ ਕੇ ਲੈ ਕੇ ਆਏ ਤੁਸੀਂ ਮੈਨੂੰ, ਮੈਂ ਨਿਕਲ ਕੇ ਨਹੀਂ ਆਈ।
ਤੇ ਤੈਨੂੰ ਕੌਣ ਉਹਨੂੰ ਨਿਕਲ ਕੇ ਆਈ ਸਮਾਨ ਜਿਹੜਾ ਦੇਈਦਾ ਉਹ ਮੰਗਣ ਡੇ ਆਪਾਂ।
ਫਿਰ ਤੁਸੀਂ ਗੱਲ ਗੱਲ ਤੇ ਡਿਮਾਂਡਾਂ ਕਰਦੇ ਜੇ, ਮੈਂ ਕਿੱਥੋਂ ਡਿਮਾਂਡਾਂ ਇੰਨੀਆਂ ਪੂਰੀਆਂ ਕਰਾਂ ਤੁਹਾਡੀਆਂ?
ਤੇਰੇ ਪਿਓ ਦੇ ਸ਼ੌਂਕ ਹੀ ਨੌਕਰੀ ਤੇ ਵੀ ਲਾਉਣਾ ਹੀ ਓਦਾਂ ਲਾ ਲੈ।
ਤੇ ਮੰਮੀ ਜੀ, ਘਰੇ ਤਾਂ ਤੁਸੀਂ ਰੱਖਿਆ, ਨੂੰਹ ਤੁਹਾਡੀ ਆ ਕਿ ਮੈਂ ਕਿਸੇ ਹੋਰ ਦੀ ਆ?
ਨੌ ਸਾਡੀ ਆ, ਜਿਹੜੀ ਚੀਜ਼ ਸਾਡੇ ਹੱਕ ਦੀ ਲੈਣ ਵਾਲੀ ਉਹ ਲੈ ਕੇ ਦੇਣ ਡੇ ਆ, ਜਿਹੜੀ ਉੱਥੋਂ ਲਿਆਉਣ ਵਾਲੀ ਉਹ ਲਿਆ।
ਮੰਮੀ ਜੀ, ਮੈਂ ਨਹੀਂ ਜੇ ਹੁਣ ਕੁਛ ਕਰਨਾ। ਬਾਕੀ ਤੁਸੀਂ ਬਾਕੀ ਤੁਸੀਂ ਵੇਖ ਲਓ ਕੀ ਕਰਨਾ ਜੇ।
ਹੱਥ ਛੱਡ ਮੇਰਾ, ਹੱਥ ਫੜ ਵੱਡੀ ਅੰਮੀ ਤੂੰ ਐਡੀ।
ਮੈਂ ਨਹੀਂ ਜੇ ਕੁਛ ਕਰਨਾ, ਹੁਣ ਤੁਸੀਂ ਦੇਖ ਲਓ।
ਵੇਖ ਲੂੰਗੀ ਮੈਂ, ਤੂੰ ਐਡੀ ਬਣੀ ਫਿਰਦੀ ਨਾ, ਤੈਨੂੰ ਬਣਾਉ ਤੈਨੂੰ। ਬਾਹਰ ਜਾ ਕੇ ਦੱਸੀ ਤੂੰ ਕਿੱਦਾਂ ਜਾਂਦੀ ਆ ਥਾਣੇ, ਦੱਸਦੀ ਮੈਨੂੰ। ਮੈਨੂੰ ਜਾਣਦੀ, ਮੈਨੂੰ ਛੱਤੀਆਂ ਚਾਰ ਕੇ ਨਾ ਅੱਜ।
ਨਾ ਕਿੱਧਰ?
ਕਿੱਧਰ ਜਾਣਾ? ਮੈਂ ਆਪਣੇ ਪੇਕੇ ਚੱਲੀ ਆ।
ਕੀ ਕਰਨ ਨੂੰ?
ਜਾਣਾ ਹੀ ਆ, ਤੁਹਾਡੀ ਮਾਂ ਵੇਖ ਲਓ ਕੀ ਕਰਦੀ ਆ।
ਕੀ ਕਹਿਤਾ ਮਾਂ ਨੇ?
ਮਾਂ ਮੈਨੂੰ ਕਿੰਨੀਆਂ ਸੁਣਾਈਆਂ ਕਰਦੀ ਆ।
ਨਾ ਮਾਂ ਮੇਰੀ ਦੇ ਨਾ ਬਹੁਤੇ ਨਾਂ ਨੂੰ ਨਾ ਲਾਇਆ ਕਰ, ਤੈਨੂੰ ਮੈਂ ਦੱਸਤਾ ਹੀ ਓ।
ਤੇ ਜਦੋਂ ਲਾਉਂਦੀ ਆ ਤਾਂ ਹੀ ਕਿਹਾ ਵਾ, ਆਪਣੇ ਕੋਲੋਂ ਬੋਲਣ ਡਈ ਆ।
ਤਮਾਸ਼ਾ ਨਾ ਬਣਾ ਸਾਡੇ ਘਰ ਦਾ।
ਤਮਾਸ਼ਾ ਮੈਂ ਬਣਾਉਂਦੀ ਆ?
ਤੇ ਕੌਣ ਬਣਾਉਣ ਡਿਆ ਹੋਰ?
ਕਿਤੇ ਨਹੀਂ ਜਾਣਾ ਆਉਣਾ ਨਹੀਂ, ਕੁਛ ਕਰਨਾ ਨਹੀਂ, ਕਦੇ ਆਹ ਪੇਕਿਆਂ ਤੋਂ ਮੰਗਾ ਲਾ, ਕਦੇ ਉਹ ਮੰਗਾ ਲਾ। ਮੈਂ ਕੋਈ ਪੇਕਿਆਂ ਤੋਂ ਠੇਕਾ ਲੈ ਰੱਖਿਆ ਵਾ?
ਉਹਨਾਂ ਨੇ ਕੁੜੀ ਦਿੱਤੀ ਆ, ਦਾਜ ਨਹੀਂ ਸਾਨੂੰ ਉਹਨਾਂ ਦੇ ਤਾਲੇ। ਟਰੱਕ ਭਰ ਕੇ ਆਉਣਾ ਚਾਹੀਦਾ, ਟਰੱਕ ਭਰ ਕੇ ਕੱਲੀ ਕੱਲੀ ਚੀਜ਼ ਲੈਣੀ ਹਲੇ।
ਤੇ ਫਿਰ ਤੁਸੀਂ ਟਰੱਕ ਵਾਲਿਆਂ ਦੇ ਘਰ ਹੀ ਵਿਆਹ ਕਰ ਲੈਣਾ ਸੀ।
ਤੋ ਮਾੜੇ ਆ।
ਇੰਨਾ ਕੁਛ ਦੇਤਾ ਤੁਹਾਨੂੰ, ਗੱਡੀ ਦੇਤੀ, ਬੁਲਟ ਦੇਤਾ, ਸਕੂਟੀ ਦੇਤੀ, ਮੋਟਰਸਾਈਕਲ ਦਿੱਤਾ, ਵੇਖੋ ਕਿੰਨਾ ਕੁਛ ਅੰਦਰ।
ਤੇ ਜੋ ਮੇਰੀ ਮਾਂ ਮੰਗਦੀ ਹਲੇ ਉਹ ਵੀ ਚਾਹੀਦਾ ਵਾ।
ਹੁਣ ਕੀ ਚਾਹੀਦਾ ਵਾ?
ਹਲੇ ਤੇ ਆਪਾਂ ਕਿਲੋ ਸੋਨਾ ਵੀ ਲੈਣਾ ਉਹਨਾਂ ਕੋਲੋਂ।
ਤੇ ਜਿਹੜਾ ਅੱਗੇ ਕਿਲੋ ਸੋਨਾ ਪਾਇਆ ਵਾ ਉਹ ਕਿੱਥੇ ਦਿੱਤਾ? ਵੇਚ ਦਿੱਤਾ ਵਾ?
ਆਹੋ, ਅੱਧਾ ਕੁ ਵੇਚ ਗਿਆ, ਅੱਧਾ ਕੀ ਰਿਹਾ ਵਾ।
ਹੋਰ ਨਹੀਂ ਇਸ ਤੋਂ ਬਾਅਦ ਮੇਰੇ ਮਾਪਿਓ ਨੇ ਕਰਨਾ, ਬਹੁਤ ਕਰ ਦਿੱਤਾ ਵਾ।
ਦੇਣਗੇ ਦੇਣਗੇ ਵੇਖੀ।
ਹੁਣ ਨਹੀਂ ਹੈਗਾ ਕੁਛ ਵੀ।
ਚੱਲ ਚੱਲ ਅੰਦਰ ਚੱਲ।
ਮੈਂ ਕਿਤੇ ਅੰਦਰ ਨਹੀਂ ਜਾਣਾ।
ਮੈਂ ਕਿਹਾ ਅੰਦਰ ਚੱਲ ਜਾ।
ਮੈਂ ਨਹੀਂ ਜਾਣਾ।
ਜਾਣਾ ਨਹੀਂ ਤੂੰ?
ਨਹੀਂ, ਮੈਂ ਨਹੀਂ ਜਾਣਾ।
ਮਾਰਾਂ ਮਾਂ ਆਪਣੀ ਨੂੰ ਆਵਾਜ਼?
ਮਾਰ ਲਓ।
ਮੰਮੀ, ਤੂੰ ਮੇਰੇ ਹੱਥ ਖਲਾਉਣੇ ਹੀ ਆ।
ਤੁਸੀਂ ਖੋਲ ਕੇ ਵੇਖ ਲਓ ਫਿਰ, ਮੈਨੂੰ ਵੀ ਪਤਾ ਥਾਣੇਦਾਰ ਆ।
ਹਲੇ ਤੇ ਮੰਮੀ ਦੇ ਹੀ ਖੁੱਲੇ ਆ, ਮੈਂ ਤੇ ਮੰਮੀ ਨੂੰ ਵੀ ਰੋਕਦਾ ਵਾਂ, ਤੇ ਜੇ ਮੇਰੇ ਖੁੱਲ ਗਏ ਨਾ ਤੂੰ ਔਖੀ ਹੋਣਾ ਈ ਓ।
ਤੁਸੀਂ ਮੈਨੂੰ ਕੱਢ ਕੇ ਲਿਆਏ ਸੀ।
ਮੰਮੀ।
क्या बात है, चुपचाप से बैठी हो?
ਭੈਣ ਜੀ ਤੁਸੀਂ
हाँ जी।
ਬਹਿ ਜਾਓ।
बैठे।
ਕੀ ਕਰਦੇ ਆਏ ਜੀ?
कुछ नहीं, मैं तो सुनी थी आप अपने देवरानी के साथ बहुत झगड़ा हुई है, क्या बात है?
ਕੋਈ ਵੀ ਨਹੀਂ ਝਗੜਾ ਹੋਇਆ ਸਾਡਾ।
मुझे तो बता रही थी कि मेरे साथ मेरी जेठानी बहुत लड़ाई करती है।
ਭਾਈ ਕੁਛ ਨਹੀਂ ਹਾਲ ਉਹਦਾ ਵੀ, ਕੁਛ ਵੀ ਨਹੀਂ ਹੋਇਆ, ਉਹ ਹੀ ਮੈਨੂੰ ਘਰ ਘਰ ਜਾ ਕੇ ਤੇ ਭੰਡਦੀ ਫਿਰਦੀ ਆ।
बहुत बुराई कर रही थी आपके ए, बारे में, कह रही थी कि मेरी जेठानी बहुत खराब है, हमारे साथ बहुत लड़ाई करती है।
ਅੱਛਾ, ਇਦਾਂ ਕਹਿੰਦੀ ਸੀ?
हाँ, ऐसे कह रही थी आपके बारे में।
ਸੱਚੀ ਇਹ ਵੇਲਾ ਜੋ ਕਹਿ ਕੇ ਗਈ ਨਾ ਉਹ ਇਹਨੇ ਕਰਕੇ ਵਿਖਾਤਾ ਵਾ।
हाँ, नहीं नहीं, मैं झूठ थोड़ी आपको बोल रही हूँ, मेरे पास कितने देरी बैठ के आप ही की बात कर रही थी।
ਚੁਗਲੀਆਂ ਕਰਨ ਨੂੰ ਤੇ ਅੱਗੇ ਮਾਰ ਆ।
हाँ हाँ।
ਚੁਗਲੀਆਂ ਕਰਨ ਨੂੰ ਤੇ
ऐसे नहीं ना करनी चाहिए, आप उसकी बड़ी जेठानी हो, मिलजुल के रहना चाहिए ना।
ਮੈਂ ਤੇ ਆਪਣੇ ਭੈਣਾਂ ਵਾਂਗੂ ਰੱਖਿਆ, ਪਰ ਉਹਨੂੰ ਰਹਿਣਾ ਹੀ ਨਹੀਂ ਆਉਂਦਾ।
हाँ, नहीं, लेकिन आपकी बहुत बुराई कर रही थी मेरे से।
ਤੁਹਾਡੇ ਸਾਹਮਣੇ ਉਹਦੀ ਕੁੜੀ ਹੈ ਤੇ ਫਿਰ ਕਿੰਨਾ ਮੈਂ ਉਹਦੇ ਨਾਲ ਕਰਦੀ ਆ, ਤੇ ਫੇਰ ਵੀ ਆਖ ਦਿੰਦੀ ਮੇਰੀ ਕੁੜੀ ਨੇ ਕਰਦੀ ਨਹੀਂ, ਤੂੰ ਦੁੱਪਰ ਵਾਲੀ ਸਮਝਦੀ ਉਹਨੂੰ।
हाँ हाँ, आपकी घर की बात है, लेकिन मुझे जो जो कह रही थी मैंने आपको बता दिया कि आपके बारे बहुत ही बुराई कर रही थी।
ਵੇਖੋ ਉਹਦੇ ਲਈ ਕੰਮ ਚੰਗਾ ਥੋੜਾ, ਮੈਨੂੰ ਘਰ ਘਰ ਭੰਡਦੀ ਫਿਰਦੀ ਆ।
अच्छी बात थोड़ी है, आप तो बहुत ही अच्छी हो।
ਵੇਖੋ ਤੁਹਾਨੂੰ ਪਤਾ ਵਾ ਵੀ ਮੈਂ ਚੰਗੀ ਆ, ਤੇ ਆਪਣੇ ਮੂੰਹ ਆਂਦੇ ਆਪਣੀ ਤਾਰੀਫ ਨਹੀਂ ਹੁੰਦੀ।
हाँ जी हाँ।
ਹੁਣ ਤੁਸੀਂ ਚਾਹ ਪਾਣੀ ਪੀਣਾ ਜੇ ਲਿਆਵਾਂ?
नहीं जी, मैं नहीं पीना, पी के आई हूँ।
ਕਾਹਦੀ ਆ ਦਵਾਈ ਖਾਂਦੇ ਰਹਿੰਦੇ ਆ? ਰਾਤ ਨੂੰ ਵੀ ਸੌਣ ਲੱਗਿਆਂ ਇੱਕ ਗੋਲੀ ਖਾਣੀ, ਸਵੇਰੇ ਸਵਖਤੇ ਵੀ ਕਹਿਣਾ ਇੱਧਰ ਉੱਧਰ ਨਾ ਡੱਬੀ ਰੱਖੀ।
ਕੀ ਕਰਨ ਡਈ ਪੁੱਤ?
ਕੁਛ ਨੀ ਮੰਮੀ, ਕਾਹਦੀ ਦਵਾਈ ਆ ਜਿਹੜੀ ਸਭ ਹੀ ਖਾਂਦੇ ਆ?
ਓਦਾਂ ਹੀ ਤਾਕਤ ਵਾਲੀ ਸ਼ੀਸ਼ੀਆਂ ਗੋਲੀਆਂ ਵਾ, ਤੇ ਉਹ ਆਖ ਦਿੰਦਾ ਮੇਰੀਆਂ ਲੱਤਾਂ ਪੀੜ ਕਰਦੀਆਂ, ਤੇ ਉਹਦੇ ਕਰਕੇ ਖਾ ਖੂ ਲੈਂਦਾ ਵਾ।
ਅੱਛਾ, ਤਾਂ ਹੀ ਫਿਰ ਮੰਮੀ ਰਾਤ ਨੂੰ ਵੀ ਸੌਣ ਲੱਗੇ ਕਹਿੰਦੇ ਗੋਲੀ ਖਾਣ, ਤੇ ਸਵੇਰੇ ਉੱਠਦਿਆਂ ਸਾਰ ਪਹਿਲਾਂ ਕਹਿੰਦੇ ਮੇਰੀ ਗੋਲੀ ਫੜਾ, ਮੈਂ ਗੋਲੀ ਖਾਵਾਂ ਆਪਣੀ।
ਉਹ ਫਿਰ ਤੈਨੂੰ ਪਤਾ ਵਾ ਕਮਜ਼ੋਰੀ ਆ, ਤੇ ਉਹਦੇ ਕਰਕੇ ਐਚ ਬੀ ਘੱਟ ਵਾ, ਤੇ ਉਹਦੇ ਕਰਕੇ ਖਾ ਲੈਂਦਾ ਵਾ।
ਠੀਕ ਆ, ਚੱਲ ਲਿਆਓ ਫਿਰ ਮੈਂ ਰੱਖਦਾ ਇੱਥੇ।
ਨਹੀਂ, ਮੈਂ ਰੱਖ ਦਿੰਨੀ ਆ, ਉੱਧਰ ਰੱਖ ਲੈਨੀ ਆ, ਉੱਥੇ ਰੱਖ ਦਿੰਨੀ ਆ, ਫਿਰ ਚੇਤਾ ਜਾਤਾ ਭੁੱਲ ਜਾਂਦਾ ਕਿਸੇ ਵੇਲੇ ਖਾਣ ਦਾ, ਤੇ ਚੱਲ ਮੈਂ ਟਾਈਮ ਨਾਲ ਦੇ ਦਿਆ ਕਰੂੰਗੀ ਉਹਨੂੰ।
ਨਹੀਂ ਮੰਮੀ, ਉਦਾਂ ਤਾਂ ਟਾਈਮ ਨਹੀਂ ਖਾਂਦੇ, ਮੈਨੂੰ ਸਗੋਂ ਕਿਹਾ ਇੱਥੋਂ ਨਹੀਂ ਹਿਲਾਉਣੀ ਦਵਾਈ, ਮੈਨੂੰ ਸਾਹਮਣੇ ਦਿਖ ਜਾਂਦੀ ਹੈ। ਲਿਆਓ ਕੋਈ ਨੀ ਮੰਮੀ, ਮੈਂ ਰੱਖ ਦਿੰਨੀ ਇੱਥੇ।
ਕੋਈ ਨਹੀਂ ਪੁੱਤ, ਮੈਂ ਰੱਖ ਦਿੰਨੀ ਆ, ਤੂੰ ਕਰ ਜਿਹੜਾ ਕੰਮ ਕਰਨ ਡਈ ਆ।
ਮੈਂ ਤੇ ਆਖਣ ਡਈ ਤੇ ਫੜਾ ਦੋ ਮੰਮੀ, ਆਇਓ ਫੇਰ ਭਾਈ ਆਣ ਕੇ ਮੈਨੂੰ ਬੋਲਣ ਵੀ ਮੈਂ ਇੱਥੇ ਦਵਾਈ ਰੱਖੀ ਤੇ ਕਿੱਧਰ ਚਲ ਗਈ ਤੇ ਮੰਮੀ ਨਾ ਗਏ ਆ। ਕੀ ਪਤਾ।
ਹਾਏ ਰੱਬਾ, ਇਹ ਕੋ ਕਿਹੜੀ ਕਿਹੜੀ ਚੀਜ਼ ਮੈਂ ਲੁਕਾ ਕੇ ਰੱਖਾਂ? ਸੱਚੀ ਇਹ ਤੇ ਐ ਜਾਣਕਾਰੀ ਰਹਿੰਦੀ, ਪੂਰਾ ਪਹਿਰਾ ਰੱਖਦੀ ਸਾਡੇ ਦੇ ਉੱਤੇ। ਆ ਮੈਂ ਦਵਾ ਉਹੋ ਜਿਹਾ ਬੇਵਕੂਫ ਉਹ ਜਿਹੜਾ ਦਵਾਈ ਖਾ ਕੇ ਉੱਥੇ ਛੱਡ ਜਾਂਦਾ ਵਾ। ਮੈਂ ਉਹਨੂੰ ਬੜੀ ਵਾਰੀ ਕਿਹਾ ਵਾ, ਸਾਬੀ ਵੇਖੀ ਕਿਤੇ ਕਿਸੇ ਕੰਨੋਂ ਕੰਨੀ ਭਿਣਕ ਨਾ ਹੋਣ ਦਈ, ਪਰ ਨਾ ਉਹਨੂੰ ਤੇ ਆਪਣੇ ਆਪ ਲੱਗਦੀ ਨਹੀਂ ਸ਼ਦਾਈ ਨੂੰ। ਜੇ ਮੈਂ ਨਾ ਹੋਵਾਂ ਇੱਥੇ ਤੇ ਫੇਰ ਪਤਾ ਨਹੀਂ ਕੀ ਕਰੇ, ਕੀ ਚੰਦ ਚੜਾਵੇ।
ਡੱਬੀਆਂ ਜਿਹੀਆਂ ਲੱਭਦੀਆਂ ਰਹਿੰਦੀਆਂ ਦਵਾਈਆਂ ਵਾਲੀਆਂ। ਹਾਏ ਹਾਏ, ਇੱਥੇ ਵੀ ਦਵਾਈਆਂ, ਇੰਨੀਆਂ ਕਾਹਦੀਆਂ ਦਵਾਈਆਂ ਰੱਖੀਆਂ ਇੱਥੇ? ਰੱਖ ਹੀ ਦਵਾਂ ਇੱਥੇ ਹੀ ਬਸ।
ਇਹ ਤੇ ਆ ਦਵਾਈ ਖਾ ਲੈਂਦਾ ਵਾ ਤੇ ਇਹ ਚੀਜ਼ਾਂ ਗੱਲਾਂ ਭੁਲਾ ਲੈਂਦਾ ਵਾ। ਮੇਰੇ ਪਤਾ ਨਹੀਂ ਕਿਉਂ ਨਹੀਂ ਦਿਮਾਗ 'ਚੋਂ ਗੱਲਾਂ ਜਾਂਦੀਆਂ। ਮੈਂ ਤਾਂ ਇਹ ਪਿਛਲੇ ਵਾਲੇ ਦਿਮਾਗ 'ਚ ਹੀ ਚਲ ਗਈ ਆ, ਜਿੱਦਾਂ ਨਾ ਪਿੱਛੇ ਗੱਲਾਂ ਹੁੰਦੀਆਂ ਰਹੀਆਂ, ਸਾਰੀਆਂ ਗੱਲਾਂ ਫੇਰ ਉਹੀ ਦਿਮਾਗ 'ਚ ਆਉਂਦੀਆਂ ਰਹਿੰਦੀਆਂ ਵਾ। ਪਤਾ ਨਹੀਂ ਭੁਲਾਉਣ ਦੀ ਤੇ ਬੜੀ ਕੋਸ਼ਿਸ਼ ਕਰਦੀ, ਪਰ ਭੁੱਲਦੀਆਂ ਹੀ ਨਹੀਂ ਆ। ਕਿਉਂ ਏਦਾਂ ਹੁੰਦਾ ਮੇਰੇ ਨਾਲ? ਮੈਂ ਕੀ ਕਰਾਂ? ਮੈਂ ਕਿਹੜੀ ਦਵਾਈ ਖਾਵਾਂ ਜਿਹੜਾ ਮੇਰੇ ਨਾਲ ਇਹ ਕੰਮ ਹੋਣ ਹਟੇ?
ਮੰਮੀ।
ਆ ਜਾ ਵੀ ਇੱਧਰ।
ਕਿੱਧਰ ਜੇ?
ਇੱਧਰ।
ਕੀ ਗੱਲ ਆ, ਦਵਾਈ ਫੜ ਕੇ ਬੈਠੇ ਜੇ ਤੁਸੀਂ?
ਦਵਾਈ ਫੜ ਕੇ ਬੈਠੀ, ਜਿੱਥੇ ਤੇਰਾ ਨਹੀਂ ਦਿਮਾਗ ਕੰਮ ਕਰਦਾ ਉੱਥੇ ਮੇਰਾ ਕਰ ਜਾਂਦਾ।
ਉਹ ਲਿਆਓ, ਮੈਂ ਰੱਖ ਲੂੰਗਾ ਉੱਥੇ। ਸਰਾਣੇ ਰੱਖਣੀ ਹੈ ਕਿ ਹੁਣ ਇੱਧਰ?
ਸਰਾਣੇ ਰੱਖਣੀ, ਪਤਾ ਵੀ ਆ ਸਰਾਣੇ ਰੱਖਣੀ ਆ।
ਮੰਮੀ ਸਵੇਰੇ ਸਵੇਰੇ ਉੱਠ ਕੇ ਖਾ ਲਈਦੀ, ਰਾਤ ਨੂੰ ਸੌਣ ਲੱਗਿਆ ਇੱਕ ਗੋਲੀ ਖਾ ਲਈਦੀ ਆ।
ਜੇ ਉਹਨੇ ਪੜ੍ਹ ਲਈ ਤੇ ਫੇਰ?
ਤੇ ਕੀ ਉਹਦੇ ਤੇ ਕੀ ਲਿਖਿਆ?
ਅੱਛਾ, ਲਿਖਿਆ ਹੀ ਨਹੀਂ ਕੱਖ। ਸ਼ਦਾਈ ਨਾ ਬਣਿਆ ਕਰ ਇੰਨਾ।
ਉਹ ਕਿਤੇ ਨਹੀਂ ਮੰਮੀ ਨੂੰ ਪਤਾ ਲੱਗ ਚੱਲਿਆ ਵੀ ਕਾਦੀ ਦਵਾਈ ਆ, ਕਾਦੇ ਲਈ ਖਾਣਾ ਵਾ।
ਉਹ ਇੰਨੀ ਇੰਨੀ ਖੋਜ ਕਰਦੀ ਆ, ਤੂੰ ਆ ਭੋਲਾ, ਤੈਨੂੰ ਨਹੀਂ ਪਤਾ।
ਕਿਉਂ, ਦਵਾਈ ਤੋਂ ਕਾਦੀ ਖੋਜ ਕੱਢ ਲੈਣੀ ਉਹਨੇ ਦੱਸ?
ਉਹ ਪੜ੍ਹਨ ਡਈ ਸੀ ਦਵਾਈ।
ਸੱਚੀ?
ਸੱਚੀ ਕਿ ਹੋਰ ਮੈਂ ਉਹਦੇ ਕੋਲ ਫੜ ਕੇ ਲਈ, ਮੈਂ ਸ਼ਦੈਣ ਵਾਂ?
ਚੱਲ ਫਿਰ ਤੁਸੀਂ ਆ ਆਪਣੇ ਹੀ ਕਬਜ਼ੇ 'ਚ ਰੱਖੋ, ਮੈਂ ਤੁਹਾਡੇ
ਤੇ ਜਦੋਂ ਮੈਂ ਕਹਿਣ ਦੀ ਫਿਰ ਮੇਰਾ ਕਹਿਣਾ ਕਿਉਂ ਨਹੀਂ ਮੰਨਦਾ ਤੂੰ?
ਆਹੋ ਚੱਲ ਆਪਣੇ ਹਿਸਾਬ ਨਾਲ ਤੁਸੀਂ ਸਵੇਰੇ ਵੀ ਮੈਨੂੰ ਨਰਨੇ ਕਾਲਜਾ ਗੋਲੀ ਫੜਾ ਦੇਣੀ, ਰਾਤ ਰੋਟੀ ਖਾਣ ਤੋਂ ਇੱਕ ਘੰਟਾ ਬਾਅਦ ਚ ਗੋਲੀ ਖਾਣੀ ਆ।
ਇਹ ਕਾਹਦੀ ਦਵਾਈ ਆ? ਮੈਂ ਕਈ ਉਹਨੂੰ ਬਹਾਨੇ ਲਾਏ ਉਹਨੂੰ।
ਚੱਲ ਚੰਗਾ ਹੀ ਕੀਤਾ, ਪਤਾ ਤਾਂ ਨਹੀਂ ਨਾ ਲੱਗਾ।
ਆਹ ਪਤਾ ਲੱਗਣ ਦੇਣ ਡਈ ਆ।
ਕੀ ਕਰਨ ਡਈ ਆ?
ਕਰਨਾ ਕੀ ਹੁੰਦਾ ਹੀ, ਦਰਾਜ ਦਰੂਜੇ ਡਈ ਖੋਲਣ, ਹੋਰ ਕੀ ਕਰਨਾ ਉਹਨੇ।
ਉਹ ਮੰਮੀ ਉੱਥੇ ਦੂਜੀਆਂ ਦਵਾਈਆਂ ਹੋਰ ਪਈਆਂ ਵਾ।
ਤੇ ਤੈਨੂੰ ਆਪਣੇ ਆਪ ਨਹੀਂ ਪਤਾ ਲੱਗਦਾ? ਪਤਾ ਨਹੀਂ ਸੱਚੀ ਆ ਮੁੰਡਾ ਹੀ ਮਰਵਾਊ, ਓਦਾਂ ਨਹੀਂ ਮਰਨਾ ਇਹ।
ਸੁੱਖ ਕਿੱਥੇ ਗਈ ਆ ਦੱਸ? ਹੈਂ, ਇੱਥੇ ਤੇ ਕੋਈ ਨਹੀਂ ਆ। ਮੰਮੀ ਕਿੱਥੇ?
ਹਾਂਜੀ, ਮੈਂ ਤਾਂ ਇੱਧਰ ਹੀ।
ਇੱਧਰ ਕੀ ਕਰਨ ਡਈ ਤੂੰ?
ਉਹ ਮੈਂ ਦਰਵਾਜ਼ਾ ਖੋਲ ਕੇ ਵੇਖਣ ਡਈ ਵੀ ਜੇ ਗਲੀ ਇੱਧਰੋਂ ਸਾਫ਼ ਕਰਨ ਵਾਲੀ ਹੈ, ਚੱਲ ਤੇ ਮੈਂ ਕਰ ਦਿੰਨੀ ਆ।
ਉਹ ਨਹੀਂ ਨਹੀਂ, ਉਧਰੋਂ ਐਵੇਂ ਨਹੀਂ ਸਫਾਈ ਹੋਈ ਤੂੰ ਕਰਨੀ। ਉਹ ਕੋਈ ਆਊਗੀ, ਆਂਟੀ ਆਉਂਦੀ ਹੈ ਨਾ ਕੰਮ ਵਾਲੀ, ਉਹਨੂੰ ਕਹਾਂਗੇ ਉਹ ਕਰ ਦੂਗੀ।
ਠੀਕ। ਤੁਸੀਂ ਤਾਂ ਇੱਧਰ ਉਹਨੂੰ ਵੜਨ ਨਹੀਂ ਦਿੰਦੇ, ਤੁਹਾਨੂੰ ਕਿੱਥੇ ਕਮਰੇ ਮੇਰੇ ਚ ਇੱਧਰ ਵੜਨ ਦੇਣਾ।
ਓਏ ਉਹ ਤੇ ਸੁੱਖ ਤੇਰੀ ਭਲਾਈ ਵਾਸਤੇ।
ਕਿਉਂ?
ਉਹ ਮੈਂ ਕਹਿਣਾ ਵਾਂ ਵੀ ਇੱਧਰ ਆਂਟੀ ਆਉਂਦੀ ਆ ਹਨਾ, ਤੇ ਕੰਮ ਕਾਰ ਚੱਲ ਹੁਣ ਕਰਦਿਆ ਕਰੂ, ਮੈਂ ਪਹਿਲਾਂ ਤਾਂ ਨਹੀਂ ਲਾਈ ਹਨਾ।
ਹਾਂ,
ਜਦੋਂ ਆਉਣਾ ਆਂਟੀ ਨੇ, ਤੂੰ ਕੰਬਲ ਲੈ ਕੇ ਸੌ ਜਾ ਕਰੀ, ਬਹੁਤੀਆਂ ਗੱਲਾਂ ਬਾਤਾਂ ਨਹੀਂ ਕਰਨੀਆਂ। ਮੰਮੀ ਨੂੰ ਵੀ ਕਹਿ ਦੇਣਾ ਵੀ ਸਮਝਾ ਦੇ ਆਂਟੀ ਨੂੰ ਵੀ ਸਾਡੀ ਨਹੁੰ ਨਾਲ ਬਹੁਤੀ ਗੱਲਬਾਤ ਨਹੀਂ ਛੇੜਨੀ।
ਹਾਏ ਤੇ ਪਰ ਜੇ ਉਹਨੂੰ ਤੁਸੀਂ ਕੰਮ ਵਾਸਤੇ ਲਾਤਾ, ਚੱਲ ਮੈਂ ਮਾੜਾ ਮੋਟਾ ਕੰਮ ਕਰਦੀ ਰਹੀ, ਮੇਰਾ ਟਾਈਮ ਪਾਸ ਹੋ ਜਾਂਦਾ, ਫਿਰ ਤੇ ਮੇਰਾ ਬਿਲਕੁਲ ਟਾਈਮ ਪਾਸ ਨਹੀਂ ਹੋਣਾ ਤੇ ਮੈਂ ਕੀ ਕਰੂੰਗੀ?
ਅੱਜ ਕੱਲ ਦੀਆਂ ਕੁੜੀਆਂ ਸਗੋਂ ਚਾਹੁੰਦੀਆਂ ਵਾਂ ਵੀ ਆਪਾਂ ਕੰਮ ਹੀ ਨਾ ਕਰੀਏ, ਆਪਾਂ ਲੰਮੇ ਪਿਆ ਕਰੀਏ, ਤਿਆਰ ਸ਼ਿਆਰ ਹੋਇਆ ਕਰੀਏ। ਤੈਨੂੰ ਮੈਂ ਸਗੋਂ ਸਾਰੀਆਂ ਸੁੱਖ ਸਹੂਲਤਾਂ ਦੇਣ ਡਿਆ, ਤੂੰ ਕਹਿਣ ਡਈ ਨਾ ਮੈਂ ਆਪ ਕੰਮ ਕਰਨਾ।
ਉਹ ਨਹੀਂ, ਮੈਨੂੰ ਨਹੀਂ ਆਦਤ ਵਿਹਲੇ ਐਵੇਂ ਲੰਮੇ ਪਏ ਰਹਿਣ ਦੀ।
ਉਹ ਚੰਗਾ ਲੱਗਦਾ ਵਾ ਸਗੋਂ ਯਾਰ, ਟੈਨਸ਼ਨਾਂ ਟੁਨਸ਼ਨਾਂ ਛੱਡ, ਤੂੰ ਨੀ- ਸੋਇਆ ਸਾਇਆ ਕਰ।
ਚਲੋ ਠੀਕ ਹੈ ਫਿਰ।
ਆਹੋ।
ਹਾਂ।
ਤੇ ਤੂੰ ਬਹਿ, ਕੋਈ ਚੀਜ਼ ਚੂਜ਼ ਦੀ ਲੋੜ ਆ ਮੰਮੀ ਨੂੰ ਦੱਸਿਆ ਕਰ, ਠੀਕ ਆ?
ਤੇ ਤੁਹਾਨੂੰ ਨਾ ਦੱਸਾਂ?
ਨਹੀਂ, ਮੈਨੂੰ ਵੀ ਦੱਸਣਾ ਵਾ ਕਿ ਦੱਸਣਾ ਕਿਉਂ ਨਹੀਂ?
ਠੀਕ ਹੈ ਫਿਰ, ਚਲੋ ਬਾਹੂ ਫਿਰ, ਖਾਣਾ ਪੀਣਾ ਕੁਛ?
ਠੰਡ ਜੀ ਆ ਅੱਜ, ਵਧੀਆ ਮਸਾਲਾ ਪਾ ਕੇ ਤੇ ਅਦਰਕ ਪਾ ਕੇ ਚਾਹ ਲੈ ਗਿਆ ਵਧੀਆ ਜੀ ਬਣਾ ਕੇ।
ਹਾਂ। ਚਲੋ ਫਿਰ ਤੁਸੀਂ ਬਾਹੋ ਤੇ।
ਨਹੀਂ ਤੇ ਬਹਿ ਤੂੰ, ਮੈਂ ਮੰਮੀ ਨੂੰ ਕਹਿਣਾ ਵਾ।
ਨਹੀਂ ਨਹੀਂ, ਆਏ ਆ ਵੀ ਕੰਮ ਮੰਮੀ ਨੂੰ ਕਹਿਣਾ ਤੇ ਫਿਰ ਮੈਂ ਕਰਾਂ ਕੀ, ਦੱਸੋ?
ਉਹ ਤੂੰ ਨਜ਼ਾਰੇ ਲਿਆ ਕਰ ਨਜ਼ਾਰੇ।
ਉਹ ਨਹੀਂ, ਮੈਂ ਚਾਹ ਬਣਾ ਕੇ ਲਿਆਉਣੀ, ਤੁਸੀਂ ਬਾਹੋ।
ਚੱਲ ਜਾ ਬਾਬਾ, ਮੈਂ ਨਾ ਲਿਆ।
ਬਾਹੋ।
ਇਹ ਭੋਲਾ ਪੰਛੀ ਆ, ਭੋਲਾ ਪੰਛੀ। ਮੈਂ ਤੇ ਅੱਗੇ ਮੰਮੀ ਨੂੰ ਕਹਿੰਦਾ ਨਾ, ਇਹ ਪਿੰਜਰੇ 'ਚ ਪਾਇਆ ਤੋਤਾ ਵਾ, ਜਿੱਦਾਂ ਪੜ੍ਹਾ ਲਓ ਉਦਾਂ ਪੜ੍ਹੀ ਜਾਂਦੀ ਆ, ਇਹਦੀ ਕਿਹੜੀ ਗੱਲ ਆ। ਪਿੱਛੇ ਗੱਲ ਹੀ ਬਣਾਉਣੀ ਜੀ ਆਉਣੀ ਚਾਹੀਦੀ ਆ, ਝੱਟ ਹੀ ਪਿੱਛੇ ਲੱਗ ਜਾਂਦੀ ਆ। ਹਾਂ, ਚਾਹ ਬਣਾ ਕੇ ਲਿਆਉਂਦੀ ਆ ਤੂੰ। ਹਲੇ ਤੇ ਸਾਡੇ ਤੈਨੂੰ ਖੇਡ ਹੀ ਨਹੀਂ ਪਤਾ ਲੱਗੇ ਤੇ ਨਾ ਹੀ ਪਤਾ ਲੱਗਣ ਦੇਣੇ, ਤੇ ਨਾਲ ਖੇਡੀਆਂ ਹੀ ਕਰੀ ਜਾਣੀਆਂ ਬਸ।
ਮੰਮੀ ਜੀ, ਆਹ ਦਵਾਈ ਖਾਦੀ ਆ?
ਕਿਉਂ, ਤੂੰ ਕੀ ਰੱਖਣਾ ਸੀ ਦਵਾਈ ਨੂੰ?
ਇਹ ਸਾਬੀ ਮੈਂ ਵੇਖਿਆ ਕਈ ਵਾਰ ਖਾਂਦੇ, ਦਵਾਈ ਖਾਦੀ ਆ?
ਸਾਬੀ ਖਾਂਦਾ ਦਵਾਈ ਤੇ ਸਾਬੀ ਨੂੰ ਕੋਈ ਦੁੱਖ ਹੋ ਤੇ ਦਵਾਈ ਖਾਂਦਾ, ਉਹਦਾ ਦਵਾਈ ਕੌਣ ਖਾਂਦਾ? ਸ਼ੌਂਕ ਨੂੰ ਕੋਈ ਖਾਂਦਾ?
ਮੈਂ ਨੈਟ ਤੇ ਸਰਚ ਮਾਰ ਕੇ ਦੇਖ ਲੈਣਾ ਕਿ ਦਵਾਈ ਕਾਦੀ ਹੈ, ਜੇ ਤੁਸੀਂ ਮੈਨੂੰ ਨਹੀਂ ਦੱਸਣਾ ਤੇ।
ਅੱਛਾ, ਧਮਕੀਆਂ ਦੇਂਗੀ ਹੁਣ ਮੈਨੂੰ?
ਧਮਕੀਆਂ ਨਹੀਂ ਮੰਮੀ ਜੀ, ਮੈਨੂੰ ਪਤਾ ਹੋਣਾ ਚਾਹੀਦਾ ਕਿ ਦਵਾਈ ਕਾਦੀ ਖਾਂਦੇ ਆ।
ਮੈਂ ਤੇ ਅੱਜ ਵੀ ਨਹੀਂ ਦੱਸਦੀ ਤੈਨੂੰ, ਕੱਲ ਵੀ ਨਹੀਂ ਦੱਸਦੀ, ਦੱਸਾਂ ਕਿਉਂ ਤੈਨੂੰ?
ਫਿਰ ਮੈਂ ਨੈਟ ਤੋਂ ਸਰਚ ਮਾਰ ਲੂੰਗੀ ਵੀ ਕਾਦੀ ਦਵਾਈ ਹੈ।
ਨਹੀਂ ਨਾ ਇੰਨੀ ਜ਼ਬਾਨ ਲੜਾਇਆ ਕਰ ਮੇਰੇ ਨਾਲ, ਤੈਨੂੰ ਕਿਉਂ ਨਹੀਂ ਸਮਝ ਆਉਂਦੀ?
ਕੰਮ ਕਾਰ ਤੇ ਮੰਮੀ ਜੀ ਕੋਈ ਕਰਦੇ ਨਹੀਂ ਆ, ਦਵਾਈਆਂ ਖਾਣ ਨੂੰ ਪਤਾ ਨਹੀਂ ਤੁਸੀਂ ਵਿਹਲੇ ਨੂੰ ਕਾਹਦੀਆਂ ਦਵਾਈਆਂ ਖਵਾਈ ਜਾਂਦੇ ਜੇ ਉਹਨੂੰ।
ਸ਼ੌਂਕ ਨੂੰ ਖਾਂਦਾ ਦਵਾਈ ਉਹ?
ਤੇ ਫਿਰ ਮੈਨੂੰ ਦੱਸੋ ਤਾਂ ਤੇ ਮੈਂ ਤੁਹਾਨੂੰ ਪੁੱਛਦੀ ਪਈ ਆ।
ਦੁੱਖ ਹੋਵੇ ਨਾ ਕਿਸੇ ਨੂੰ ਤੇ ਫਿਰ ਦਵਾਈ ਖਾਧੀ ਜਾਂਦੀ ਆ।
ਮੰਮੀ ਜੀ, ਮੈਨੂੰ ਪਤਾ ਤਾਂ ਲੱਗੇ ਦਵਾਈ ਖਾ ਕਾਦੀ ਖਾਂਦੇ ਕਾਦੀ ਆ।
ਅੱਛਾ, ਤੈਨੂੰ ਮਾੜੀ ਮਾੜੀ ਜਾਣਕਾਰੀ ਦਵਾਂ ਵੀ ਅਸੀਂ ਕਰਦੇ ਕੀ ਆ, ਕਰਨੇ ਖਾਣੇ ਕੀ ਆ। ਹੁਣ ਖਾਣ ਤੇ ਵੀ ਸਾਡੇ ਤੇ ਪਾਬੰਦੀਆਂ ਲਾਏਂਗੀ ਤੂੰ?
ਤੇ ਮੰਮੀ ਜੀ, ਮੇਰਾ ਕੁਛ ਨਹੀਂ ਲੱਗਦਾ? ਮੇਰਾ ਵੀ ਤੇ ਘਰ ਵਾਲਾ ਵਾ। ਤੁਹਾਡਾ ਜੇ ਪੁੱਤ ਵਾ ਤੇ ਮੇਰਾ ਕੀ ਲੱਗਦਾ ਉਹ?
ਲੱਗਦਾ ਵਾ ਨਾ, ਜੋ ਜਿੱਥੇ ਜਿੱਥੇ ਤੇਰੀ ਪੁੱਛ ਗਿੱਛ ਹੈਗੀ ਆ ਨਾ ਵੀ ਆਹ ਚੀਜ਼ ਦੇਣੀ ਆ, ਉੱਥੇ ਉੱਥੇ ਦਖਲਅੰਦਾਜ਼ੀ ਦਿਆ ਕਰ, ਦੂਜੇ ਕੰਮ 'ਚ ਨਾ ਦਿਆ ਕਰ।
ਤੇ ਅੱਛਾ ਮੰਮੀ ਜੀ, ਮੈਨੂੰ ਨਹੀਂ ਪਤਾ ਹੋਣਾ ਚਾਹੀਦਾ ਵੀ ਮੇਰਾ ਬੰਦਾ ਕਾਹਦੀ ਦਿਨ ਰਾਤ ਦਵਾਈ ਖਾਈ ਜਾਂਦਾ ਵਾ?
ਤੈਨੂੰ ਪਤਾ ਲੱਗਣਾ ਜ਼ਰੂਰੀ ਚਾਹੀਦਾ ਵਾ।
ਮੰਮੀ ਜੀ, ਮੈਨੂੰ ਹੱਕ ਵਾ, ਮੈਨੂੰ ਜਾਣਨ ਦਾ ਪੂਰਾ ਹੱਕ ਵਾ ਕਿ ਕਾਹਦੀ ਦਵਾਈ ਖਾਂਦੇ ਆ।
ਉਹਨੂੰ ਪੁੱਛ ਲਈ ਫਿਰ, ਦੱਸ ਦੂੰ ਤੈਨੂੰ, ਉਹਨੂੰ ਪੁੱਛ ਲਈ। ਮੈਨੂੰ ਕੀ ਪੁੱਛਦੇ?
ਮੈਂ ਤਾਂ ਤੁਹਾਨੂੰ ਪੁੱਛਣ ਆਈ ਆ।
ਤੇ ਮੈਨੂੰ ਕੀ ਪੁੱਛਦੀ ਆ? ਉਹਨੂੰ ਪੁੱਛ ਫਿਰ, ਤੈਨੂੰ ਦੱਸਿਆ ਤੈਨੂੰ ਚੰਗੀ ਤਰ੍ਹਾਂ।
ਨਾ ਮੰਮੀ ਜੀ ਕੋਈ ਕੰਮ ਕਰਦਾ ਨਾ ਕੁਛ, ਨਾ ਤੁਸੀਂ ਮੈਨੂੰ ਜਾਣ ਦਿੰਦੇ ਜੇ। ਜੇ ਮੈਂ ਕੋਈ ਚੀਜ਼ ਮੰਗਾਉਂਦੀ ਆ ਤਾਂ ਉਹ ਵੀ ਨਹੀਂ ਮੈਨੂੰ ਲਿਆ ਕੇ ਦੇਣੀ, ਨਾ ਉਹ ਮੈਨੂੰ ਲਿਆ ਕੇ ਦਿੰਦੇ, ਨਾ ਤੁਸੀਂ ਦਿੰਦੇ ਜੇ।
ਅੱਛਾ, ਕੰਮ ਕੋਈ ਨਹੀਂ ਕਰਦਾ, ਕਿੱਥੋਂ ਖਾਣੀ, ਕਿੱਥੋਂ ਪਾਉਣੀ ਤੂੰ?
ਮੰਮੀ ਜੀ, ਕੱਲੀ ਰੋਟੀ ਦੀ ਥੋੜਾ ਗੱਲ ਆ, ਬਾਕੀ ਵੀ ਤਾਂ ਸ਼ੌਕ ਮੇਰੇ ਪੂਰੇ ਕਰਨੇ ਆ। ਉਹ ਇਹਨਾਂ ਨੇ ਨਹੀਂ ਕਰਨੇ, ਤੁਸੀਂ ਨਹੀਂ ਕਰਨੇ, ਕਿੰਨੇ ਕਰਨੇ ਆ?
ਨਹੀਂ, ਮੇਰੀ ਗੱਲ ਸੁਣ, ਮੇਰੇ ਪੁੱਤ ਨੂੰ ਬਾਹਰ ਕੰਮ ਕਰਨ ਦੀ ਲੋੜ ਨਹੀਂ ਹੈਗੀ, ਬੜੀ ਜ਼ਮੀਨ ਹੈ ਮੇਰੇ ਪੁੱਤ ਦੀ।
ਤੇ ਮੰਮੀ ਜੀ, ਮੈਂ ਜੋ ਕੀ ਬਚਣ ਡਿਆ ਮੈਨੂੰ ਵੀ ਪਤਾ ਸਾਰਾ।
ਪੈਲੀ 'ਚ ਜੋ ਬਚਦਾ ਨਾ, ਸਾਰਾ ਕੁਝ ਘਰੇ ਹੀ ਆਉਂਦਿਆ, ਬਾਹਰ ਤੇ ਨਹੀਂ ਸੁੱਟ ਆਉਂਦਾ ਕਿਤੇ।
ਜੇ ਕਿਤੇ ਮੈਂ ਜੌਬ ਕਰਨ ਨੂੰ ਕਹਿੰਦੀ, ਤੁਸੀਂ ਤਾਂ ਨਹੀਂ ਜਾਣ ਦਿੰਦੇ, ਉਹ ਆਪ ਤੇ ਕੁਛ ਕਰਦੇ ਨਹੀਂ ਹੈਗੇ।
ਇਹੀ ਗੱਲ ਦਾ ਤੈਨੂੰ ਸਾੜਾ ਵਾ ਵੀ ਮੈਂ ਬਾਹਰ ਜਾ ਕੇ ਫਿਰਾਂ।
ਮੈਨੂੰ ਵੀ ਚੀਜ਼ਾਂ ਚਾਹੀਦੀਆਂ ਵਾ, ਮੈਨੂੰ ਵੀ ਸ਼ੌਂਕ ਆਉਂਦਾ ਦੂਜਿਆਂ ਵੱਲ ਵੇਖ ਕੇ।
ਆਹੋ, ਦੂਜਿਆਂ ਨੂੰ ਵੇਖ ਕੇ ਸ਼ੌਂਕ ਹੁੰਦਾ ਤੈਨੂੰ, ਘਰ ਦੇ ਕੰਮ ਦਾ ਤੇ ਕੋਈ ਸ਼ੌਂਕ ਨਹੀਂ ਹੁੰਦਾ ਵੀ ਦੂਜੇ ਕਰਦੇ ਮੈਂ ਵੀ ਕਰ ਲਾਂ।
ਮੈਂ ਰੱਜੇ ਘਰ ਦੀ ਕੁੜੀ ਆ।
ਤੇ ਅਸੀਂ ਭੁੱਖੇ ਕਰਦੇ ਆ?
ਮੈਨੂੰ ਸਾਰਾ ਕੁਝ ਪਤਾ ਵਾ ਕਿੱਦਾਂ ਕੀ ਕਰਨਾ ਵਾ।
ਅੱਛਾ, ਅਸੀਂ ਉਦਾਂ ਹੀ ਤੁਰੇ ਫਿਰਦੇ ਆ ਹਨਾ, ਤੈਨੂੰ ਸਾਰਾ ਕੁਝ ਪਤਾ ਵਾ।
ਉਸ ਉਸ ਹਿਸਾਬ ਨਾਲ ਮੰਮੀ ਜੀ, ਮੈਂ ਵੀ ਤਾਂ ਆਪਣੀ ਜ਼ਿੰਦਗੀ ਜੀਣੀ ਕਿ ਨਹੀਂ?